ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੱਸਿਆ ਜਾਂਦਾ ਹੈ ਕਿ ਉੱਥੇ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਸਾਧੂ ਸਿੰਘ, ਖੜਕ ਸਿੰਘ, ਨਿਧਾਨ ਸਿੰਘ ਪੰਜ ਜੱਥਾ, ਇਹਨਾਂ ਨੇ ਅੰਦਰ ਜਾ ਕੇ ਵਾਰ ਕੀਤਾ ਅਤੇ ਇਸ ਜੰਗ ਦੇ ਵਿੱਚ ਮੁਜ਼ੱਫਰ ਖਾਨ ਮਾਰਿਆ ਗਿਆ। ਦੱਸਿਆ ਜਾਂਦਾ ਹੈ ਕਿ ਉਹਦੇ ਦੋ ਪੁੱਤਰ ਮਾਰੇ ਗਏ ਤੇ ਦੋ ਪੁੱਤਰ ਬਚ ਗਏ। ਸਿੱਖ ਫੌਜਾਂ ਨੇ ਮੁਲਤਾਨ ਦਾ ਕਿਲ੍ਹਾ ਫਤਿਹ ਕਰ ਲਿਆ। ਉਸ ਦੇ ਦੋ ਪੁੱਤਰਾਂ ਨੂੰ, ਸਰਫਰਾਜ਼ ਖਾਨ ਅਤੇ ਦੂਸਰੇ ਪੁੱਤਰ ਨੂੰ ਬੰਦੀ ਬਣਾ ਕੇ ਲਾਹੌਰ ਲੈ ਆਏ। ਦੱਸਿਆ ਜਾਂਦਾ ਹੈ ਜਦੋਂ ਜ਼ੁਲਫਕਾਰ ਨੂੰ ਅਤੇ ਸਰਫਰਾਜ਼ ਖਾਨ ਨੂੰ ਲਾਹੌਰ ਵਿੱਚ ਪੇਸ਼ ਕੀਤਾ ਗਿਆ ਤੇ Maharaja Ranjit Singh ਦੀ ਅੱਖਾਂ ਵਿੱਚ ਲਹੂ ਸੀ, ਕਿਉਂਕਿ ਉਹਨਾਂ ਦੇ ਤਿੰਨ ਸੌ ਤੋਂ ਵੱਧ ਸਿੰਘ ਸ਼ਹੀਦ ਹੋ ਗਏ ਅਤੇ ਮਹਾਨ ਯੋਧਾ ਹਰੀ ਸਿੰਘ ਨਲੂਆ ਵੀ ਉੱਥੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਦਰਬਾਰ ਦੇ ਵਿੱਚ ਬੈਠੇ ਲੋਕ ਸੋਚਦੇ ਸੀਗੇ ਕਿ ਇੰਨਾ ਨੁਕਸਾਨ ਕੀਤਾ ਇਹਨਾਂ ਨੇ ਤੇ Maharaja Ranjit Singh ਇਹਨਾਂ ਦੇ ਸਿਰ ਕਲਮ ਕਰ ਦੇਵੇਗਾ। ਦੱਸਿਆ ਜਾਂਦਾ ਹੈ ਕਿ ਜਦੋਂ Maharaja Ranjit Singh ਅੱਗੇ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ Maharaja Ranjit Singh ਆਪਣੇ ਤਖਤ ਤੋਂ ਉੱਠਿਆ ਤੇ ਇਹਨਾਂ ਦੋਵਾਂ ਨੂੰ ਗਲੇ ਵਿੱਚ ਲੈ।